Shinda is a very well cultured and disciplined kid. ਬੱਚਿਆਂ ਦਾ ਰੂਪ ਬਣ ਰਿਹਾ ਹੈ। I think ਭਾਬੀ ਦਾ ਬੜਾ ਹੱਥ ਹੈ ਉਹਦੇ ਅੰਦਰ। ਏਕਮ ਨੇ ਅਸਿਸਟ ਕੀਤਾ ਮੈਨੂੰ ਇਸ ਫਿਲਮ 'ਚ।
ਅੱਛਾ।
ਹਾਂਜੀ, Ekam was an assistant director in this film. Gippy ਭਾਜੀ ਨੇ ਕਿਹਾ ਕਿ ਇਹਨੂੰ ਇੰਟਰਸਟ ਹੈ, ਤੁਸੀਂ ਦੇਖ ਲਓ।
ਹੂੰ
ਉਹਨਾਂ ਨੇ ਕਿਹਾ ਸ਼ਰਤ ਇੱਕੋ ਹੀ ਹੈ, ਇਹ ਰਹੇਗਾ ਤੁਹਾਡੇ ਅਸਿਸਟੈਂਟ ਵਾਂਗੂ ਹੀ, ਮੇਰੀ ਵੈਨਟੀ 'ਚ ਨਹੀਂ ਆਊਗਾ।
ਹੂੰ
ਸਵੇਰੇ ਸਵੇਰੇ ਸਭ ਤੋਂ ਪਹਿਲਾਂ ਸੈੱਟ 'ਤੇ ਹੁੰਦਾ ਸੀਗਾ ਪੂਰਾ ਟਾਈਮ।
ਪੂਰਾ ਟਾਈਮ ਤੇ।
ਤੇ ਕਈ ਵਾਰ ਅੱਛਾ ਰੋਟੀ ਖਾਣ ਵੀ ਉਹ ਭਾਜੀ ਦੇ ਵੈਨ 'ਚ ਨਹੀਂ ਜਾਂਦਾ ਸੀਗਾ।
ਸ਼ਿੰਦਾ ਹੀ ਸੋਚਿਆ ਹੋਇਆ ਸੀ ਜਦੋਂ ਸਕ੍ਰਿਪਟ ਲਿਖੀ ਗਈ?
ਜਦੋਂ ਆਈਡੀਆ ਆਇਆ ਨਾ, ਡੇ 1 ਤੋਂ ਆਪਾਂ ਛਿੰਦਾ ਹੀ ਸੋਚਿਆ ਸੀਗਾ, ਤੇ ਆਪਾਂ ਗਿੱਪੀ ਭਾਜੀ ਕੋਲ ਕਹਿ ਕੇ ਗਏ ਕਿ ਇਹ ਪਿਕਚਰ ਛਿੰਦੇ ਦੀ ਹੈਗੀ ਤੇ ਤੁਹਾਡੇ ਛਿੰਦੇ ਦੇ ਪਿਓ ਦਾ ਰੋਲ ਤੁਸੀਂ ਕਰ ਰਹੇ ਹੋ।
ਅੱਛਾ।
ਹੁਣ ਲਾਸਟ 'ਚ ਕੀ ਹੁੰਦਾ ਨਾ, ਗਿੱਪੀ ਭਾਜੀ ਦਾ ਪੈਕਅਪ ਹੋ ਗਿਆ, ਦੋ ਤਿੰਨ ਸ਼ਾਟ ਬਚੇ ਹੁੰਦੇ ਨੇ, ਹੈ ਨਾ। ਮੈਂ ਕਿਹਾ ਜੀ ਤੁਹਾਡਾ ਪੈਕਅਪ ਭਾਜੀ, ਛਿੰਦੇ ਦਾ ਵੀ ਪੈਕਅਪ ਹੈ। ਤੇ ਮੈਨੂੰ ਕਹਿੰਦੇ ਸੀ ਗਿੱਪੀ ਭਾਜੀ ਕਿ ਇਹਨੂੰ ਨਾਲ ਲੈ ਜਾਓ। ਮੈਂ ਕਿਹਾ ਲੈ ਜਾਓ। ਉਹ ਮਨਾ ਕਰਦਾ, ਕਹਿੰਦਾ ਨਹੀਂ ਪਾਪਾ,
ਨਾਲ ਰਹਿਣਾ।
ਮੈਂ ਪੈਕਅਪ ਕਰਕੇ ਆਊਂਗਾ।
ਤੁਸੀਂ ਕਦੇ ਗਿੱਪੀ ਗਰੇਵਾਲ ਹੋਰਾਂ ਦੇ ਨਾਲ ਗੱਲ ਕੀਤੀ ਕਿ ਤੁਹਾਡੇ ਬੱਚੇ ਦੇ ਤੁਹਾਡੇ ਤੋਂ ਵੀ ਅੱਗੇ ਜਾਣਗੇ? ਕਈ ਵਾਰੀ ਹੁੰਦਾ ਨਾ ਵੱਡੇ ਆਪਸ ਦੇ ਵਿੱਚ ਗੱਲ ਕਰ ਲੈਂਦੇ ਨੇ, ਬੱਚਿਆਂ ਸਾਹਮਣੇ ਭਾਵੇਂ ਨਾ ਕਰਦੇ ਹੋਣ।
ਹਲੇ ਕਹਿੰਦੇ ਗਿੱਪੀ ਦਾ ਬੇਟਾ ਹੈ। ਜਦੋਂ ਇਹ ਗੱਲ ਹੋ ਜਾਏਗੀ, ਹੁਣ ਹੋਣਾ ਸ਼ੁਰੂ ਹੋ ਗਈ, ਕਈ ਲੋਕ ਕਹਿੰਦੇ ਹੋਣਗੇ ਕਿ ਸ਼ਿੰਦਾ ਕੇ ਪਾਪਾ ਜਾ ਰਹੇ ਹੈ, ਤਾਂ I think that is the proudest moment for a father when you are known by your son's name.
Shinda ਨੇ ਵੀ ਕਦੀ ਫਾਇਦਾ ਨਹੀਂ ਚੁੱਕਿਆ ਕਿ ਮੇਰੇ ਪਿਤਾ ਗਿੱਪੀ ਗਰੇਵਾਲ ਨੇ, ਕਲਾਕਾਰ ਹੈ, ਨਾਮ ਹੈ ਵੱਡਾ ਇੰਡਸਟਰੀ ਦੇ ਵਿੱਚ? ਤੇ ਗਿੱਪੀ ਗਰੇਵਾਲ ਕਹਿੰਦੇ ਮੇਰੇ ਪਿਤਾ ਵੀ ਮੈਨੂੰ ਨਿੱਕੇ ਹੁੰਦੇ ਮਾਰਨ ਲੱਗੇ ਸੀ, ਬਸ ਉਹਨਾਂ ਨੇ ਮੈਨੂੰ ਹੱਥ ਦਿਖਾਇਆ। ਪਰ ਮੈਂ ਡਾਇਰੈਕਟਰ ਸਾਹਿਬ ਤੋਂ ਜਾਣਨਾ ਚਾਹੁੰਦਾ, ਤੁਹਾਨੂੰ ਕਦੇ ਕੁੱਟ ਪਈ ਕੁੱਟ?
ਅੱਧਾ ਘੰਟਾ ਦੇ ਦਿਓ ਸੌਣ ਵਾਸਤੇ, ਅੱਧੇ ਘੰਟੇ 'ਚ ਖੜਾ ਹੋ ਜਾਏਗਾ ਉਹ। ਸਵੇਰ ਜੋ ਜਿੰਨਾ ਮਰਜ਼ੀ ਟਾਈਮ, ਉਹ ਸਾਧ ਬੱਚੇ ਨੇ ਬਹੁਤ।
ਇਹ ਕਹਿ ਸਕਦੇ ਕਿ ਜੰਮਦੇ ਹੀ ਕਲਾਕਾਰ ਨੇ।
Is talent of next level.
ਅਸੀਂ ਪੋਡਕਾਸਟ ਵੀ ਵੇਖੇ ਨੇ ਉਹਦੇ।
ਹਾਂ, Gurbaz is talent of next level. He was so excited. ਉਹ ਜਦੋਂ ਗਾਣਾ ਸ਼ੂਟ ਹੋਇਆ ਬਾਦਸ਼ਾਹ ਦਾ ਡਿਸਕੋ ਤੇ, ਉਹਨੇ ਵੀ ਮੇਰੇ ਨਾਲ ਬੈਠ ਕੇ ਨਾ ਐਕਸ਼ਨ ਕੱਟ ਬੋਲਿਆ ਸੀਗਾ ਕਿ ਨਾ ਆਪਣਾ, ਜਦੋਂ ਸ਼ੂਟ 'ਚ ਆਇਆ ਸੀ ਪਹਿਲਾਂ, ਛਿੰਦਾ ਵੀਰ ਜੀ ਐਕਸ਼ਨ, ਛਿੰਦਾ ਵੀਰ ਜੀ ਕੱਟ।
ਠੀਕ ਹੈ। Pro Punjab TV ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਅਕਸ਼ਦੀਪ ਸਿੰਘ ਸਵਾਗਤ ਕਰਦਾ ਹਾਂ। ਨਵੀਂ ਪੰਜਾਬੀ ਫਿਲਮ Shinda Shinda No Papa 10 ਮਈ ਨੂੰ ਸਿਨੇਮਾ ਘਰਾਂ 'ਚ ਰਿਲੀਜ਼ ਹੋਈ ਹੈ। ਇਸ ਫਿਲਮ ਨੂੰ ਕੁਝ ਹੀ ਦਿਨ ਹੋਏ ਨੇ ਰਿਲੀਜ਼ ਹੋਇਆਂ, ਇਸ ਨੇ ਬਾਕਸ ਆਫਿਸ ਤੇ ਧਮਾਲ ਮਚਾ ਕੇ ਰੱਖ ਦਿੱਤੀ ਹੈ। 20 ਕਰੋੜ ਤੋਂ ਵੱਧ ਕਮਾਈ ਕਰਨ ਵਾਲੀ ਇਸ ਸਾਲ ਦੀ ਇਹ ਫਿਲਮ ਸਭ ਤੋਂ ਵੱਡੀ ਸੁਪਰ ਡੂਪਰ ਹਿੱਟ ਸਾਬਤ ਹੋਈ ਹੈ। ਸਾਡੇ ਨਾਲ ਇਸ ਫਿਲਮ ਦੇ ਡਾਇਰੈਕਟਰ, ਜਿਨ੍ਹਾਂ ਦਾ ਰੂਪ ਹੈ ਬੜਾ ਖਾਸ, ਅਮਰਪ੍ਰੀਤ ਸਿੰਘ ਛਾਬੜਾ ਸਾਡੇ ਨਾਲ ਮੌਜੂਦ ਨੇ। ਬਹੁਤ ਬਹੁਤ ਸਵਾਗਤ ਹੈ Pro Punjab TV.
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਜੀ?
ਵਧੀਆ, ਬਸ ਫਸਟ ਕਲਾਸ।
ਮੈਂ ਕਿਹਾ ਤੁਹਾਡਾ ਰੂਪ ਬਹੁਤ ਹੈ ਖਾਸ, ਤੁਸੀਂ ਟੀ-ਸ਼ਰਟ ਵੀ ਪਹਿਨੀ ਹੋਈ ਹੈ।
ਹਾਂਜੀ, ਬਸ ਬਾਬੇ ਦੀ ਮਿਹਰ ਹੈ।
ਇਸ ਸਾਲ ਦੀ ਕਹਿੰਦੇ ਸਭ ਤੋਂ ਵੱਡੀ ਸੁਪਰ ਡੂਪਰ ਹਿੱਟ ਫਿਲਮ ਬਣ ਗਈ ਹੈ Shinda Shinda No Papa, ਇਸ ਦੇ ਲਈ ਵੀ ਮੁਬਾਰਕਾਂ। ਔਰ ਐਕਸਪੀਰੀਅੰਸ ਕਿਵੇਂ ਦਾ ਰਿਹਾ ਹੈ?
Thank you ਜੀ, thank you ਤੇ thank you ਦਰਸ਼ਕਾਂ ਦਾ, because ਬਣਾਉਣ ਵਾਲੇ ਤੇ ਉਹੀ ਨੇ, ਉਹਨਾਂ ਨੂੰ ਅੱਛੀ ਲੱਗੀ। ਤੇ ਦੇਖੋ ਜੀ, ਕੋਈ ਵੀ ਸਕਸੈਸ ਆਉਂਦੀ ਤੁਹਾਨੂੰ ਤੇ ਅੱਛਾ ਤਾਂ ਲੱਗਦਾ ਹੀ ਹੈ, because ਤੁਹਾਡਾ ਕੰਮ ਜਦੋਂ ਤੁਹਾਡੇ ਕੰਮ ਨੂੰ ਉਪਰਾਲਾ ਮਿਲਦਾ ਹੈ, ਤੁਹਾਨੂੰ ਲੱਗਦਾ ਹੈ ਕਿ ਯਾਰ ਚਲੋ ਜਿਹੜੀ ਮਿਹਨਤ ਅਸੀਂ ਸਾਰਿਆਂ ਨੇ ਕੀਤੀ ਸੀਗੀ ਉਹ ਅੱਜ ਕਾਮਯਾਬ ਹੋਈ ਹੈ, ਤਾਂ ਅੱਛਾ ਲੱਗਦਾ ਹੀ ਹੈ।
ਕਿੰਨੇ ਸਾਲ ਪਹਿਲਾਂ ਇਸ ਫਿਲਮ ਦਾ ਆਈਡੀਆ ਦਿਮਾਗ ਦੇ ਵਿੱਚ ਆਇਆ ਔਰ ਕਦੋਂ ਸੋਚਿਆ ਕਿ ਇਹ ਫਿਲਮ ਬਣਾਉਣ ਦੀ ਬੇਹੱਦ ਲੋੜ ਹੈ?
ਇਹ ਆਈਡੀਆ ਨਰੇਸ਼ ਜੀ ਨੂੰ ਆਇਆ ਸੀ I think ਜਦੋਂ ਪਾਣੀ 'ਚ ਮਧਾਣੀ ਦੀ ਸ਼ੂਟਿੰਗ ਕਰਨ ਗਏ ਸੀਗੇ ਤੇ ਉਹਨਾਂ ਦਾ ਕੋਈ ਫਰੈਂਡ ਸੀ, ਉਹਨਾਂ ਦੇ ਕੋਲ ਆਇਆ ਸੀਗਾ। ਉਹਨਾਂ ਨੇ ਦੱਸਿਆ ਕਿ ਅਸੀਂ ਕਾਫੀ ਡਰੇ ਰਹਿੰਦੇ ਹਾਂ ਤੇ ਉਹ ਕਰਨੇ ਹਾਂ, ਤੇ ਨਰੇਸ਼ ਜੀ ਨੇ ਐਵੇਂ ਹੀ ਡਿਸਕਸ ਕੀਤਾ ਸੀ ਮੇਰੇ ਨਾਲ, ਤੇ ਮੈਂ ਕਿਹਾ ਭਾਜੀ ਕਰੀਏ ਫਿਰ ਇਹਦੇ 'ਤੇ ਕੁਛ, ਤੇ ਉਹਨਾਂ ਕਿਹਾ ਦੇਖਦੇ ਹਾਂ, ਤੇ then ਲਿਖਿਆ, ਫਿਰ ਗੱਲ ਬਣੀ ਕਰਦੇ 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 I think ਜਦੋਂ ਆਪਾਂ ਹਨੀਮੂਨ ਦਾ ਪਹਿਲਾ ਸ਼ਡਿਊਲ ਕਰ ਰਹੇ ਸੀਗੇ ਤਾਂ ਸਾਰੇਗਾਮਾ ਨੇ ਆਪਾਂ ਨੂੰ, ਗਿੱਪੀ ਭਾਜੀ ਨੂੰ ਤੇ ਸਾਰਿਆਂ ਨੂੰ ਸਾਈਨ ਕਰ ਲਿਆ ਸੀਗਾ। So then we took almost 1.5 hour, half year to write this script ਤੇ ਫਿਰ ਆਪਾਂ ਸ਼ੂਟ ਕੀਤੀ।
ਤਾਂ ਸ਼ਿੰਦਾ ਹੀ ਸੋਚਿਆ ਹੋਇਆ ਸੀ ਜਦੋਂ ਸਕ੍ਰਿਪਟ ਲਿਖੀ ਗਈ?
ਜਦੋਂ ਆਈਡੀਆ ਆਇਆ ਨਾ, ਡੇ 1 ਤੋਂ ਆਪਾਂ ਛਿੰਦਾ ਹੀ ਸੋਚਿਆ ਸੀਗਾ, ਤੇ ਆਪਾਂ ਗਿੱਪੀ ਭਾਜੀ ਕੋਲ ਕਹਿ ਕੇ ਗਏ ਕਿ ਇਹ ਪਿਕਚਰ ਛਿੰਦੇ ਦੀ ਹੈਗੀ ਤੇ ਤੁਹਾਡੇ ਛਿੰਦੇ ਦੇ ਪਿਓ ਦਾ ਰੋਲ ਤੁਸੀਂ ਕਰ ਰਹੇ ਹੋ।
ਅੱਛਾ, ਤੇ ਮੰਨ ਗਏ ਗਿੱਪੀ ਹੋਰੀ? ਉਹਨਾਂ ਨੇ ਕਿਹਾ ਤੇ ਨਹੀਂ ਹੋਰ ਕਿਸੇ ਕਲਾਕਾਰ ਨੂੰ ਲੈ ਲਓ?
ਨਹੀਂ, ਨੂੰ ਕਹਿੰਦੇ ਯਾਰ ਛਿੰਦਾ ਕਿਵੇਂ ਕਰੇਗਾ, ਕਿਵੇਂ, ਮਤਲਬ ਕਾਫੀ ਕੁਛ ਉਹਦੀ ਟਾਈਮਿੰਗ ਦਾ ਬੜਾ ਇਸ਼ੂ ਹੁੰਦਾ ਹੈ। ਤੇ ਮੈਂ ਫਿਰ ਉਹਨਾਂ ਨੇ ਜਦ ਕਹਾਣੀ ਸੁਣੀ, ਕਹਿੰਦੇ ਗੱਲ ਤਾਂ ਹੈ ਕਹਾਣੀ 'ਚ। ਫਿਰ ਸ਼ਾਇਦ ਉਹਨਾਂ ਨੇ ਆਪਣੇ ਘਰ ਗੱਲ ਕੀਤੀ, ਸਭ ਹੋਇਆ, ਤਾਂ ਅਸੀਂ ਕਿਹਾ ਛੁੱਟੀਆਂ 'ਚ ਕਰ ਲਾਂਗੇ। ਬਟ ਕੀ ਹੁੰਦਾ ਕਿ ਜੁਲਾਈ ਛੁੱਟੀਆਂ ਹੁੰਦੀਆਂ, ਜੁਲਾਈ ਗਰਮੀ ਬੜੀ ਹੁੰਦੀ ਹੈ ਇੱਥੇ। ਪਰ ਫਿਰ ਵੀ ਹਿੰਮਤ ਮਾਰ ਕੇ, ਛਿੰਦੇ ਦਾ ਬੜਾ ਹਿੰਮਤ ਸੀਗਾ ਕਿ because Canada 'ਚ ਰਹਿੰਦੇ ਨੇ, ਕੋਲਡ ਏਰੀਆ, ਇੱਥੇ ਬੜੀ ਗਰਮੀ ਸੀਗੀ, ਬਟ ਉਹ ਲਿਖਿਆ ਸੀ ਬਣਨਾ ਤੇ ਬਣ ਗਈ ਉਹ ਫਿਰ।
ਤੇ ਇਸ ਨੂੰ ਪੰਜਾਬ ਦੇ ਨਾਲ ਪਹਿਲਾਂ ਹੀ ਸੋਚਿਆ ਸੀ ਕਿ ਪੰਜਾਬ ਦੀ ਜੋ ਕਹਾਣੀ ਹੈ ਉਸ ਦੇ ਨਾਲ ਜੋੜਨਾ ਹੈ, ਜਿਵੇਂ ਇੱਥੇ ਵੀ ਮਾਹੌਲ ਦਿਖਾਇਆ ਗਿਆ ਕਿ ਬੱਚੇ ਕਿਵੇਂ ਵੱਡੇ ਹੁੰਦੇ ਨੇ, ਉਹਨਾਂ ਦਾ ਪਾਲਣ ਪੋਸ਼ਣ ਕਿਵੇਂ ਦਾ ਹੁੰਦਾ ਔਰ ਬਾਹਰ ਕਿਵੇਂ ਦਾ ਪਾਲਣ ਪੋਸ਼ਣ ਹੁੰਦਾ।
ਹਾਂਜੀ, ਡੇ 1 ਤੋਂ ਆਇਆ ਆਈਡੀਆ ਸੀਗਾ and it was a idea for 3 generation, ਦਾਦਾ, ਪੁੱਤ ਤੇ ਪੋਤਾ। ਸੋ 3 ਜਨਰੇਸ਼ਨ ਦੀ ਕਹਾਣੀ ਸੀਗੀ ਕਿ ਉਹ ਫਾਦਰ ਐਂਡ ਸਨ ਰਿਲੇਸ਼ਨਸ਼ਿਪ ਸੀ ਕੀ ਸੀਗਾ ਤੇ ਇਹ ਹੁਣ ਕੀ ਹੈ। ਜਿੱਦਾਂ ਕਹਾਵਤ ਕਹਿੰਦਾ ਅਸੀਂ ਤੇ ਜਿਹੜੀ ਸਾਡੀ ਜਨਰੇਸ਼ਨ ਨੂੰ ਕਹਿੰਦੇ ਨਾ ਕਿ ਦੋਵੇਂ ਪਾਸੋਂ ਮਾਰੀ ਗਈ, ਸਾਰੀ ਉਮਰ ਆਪਣੇ ਪਿਓ ਤੋਂ ਕੁੱਟ ਖਾਂਦਾ ਰਿਹਾ, ਹੁਣ ਸਾਡੇ ਨਾ ਬੱਚਿਆਂ ਤੋਂ ਡਰਦੇ ਹਾਂ, ਤੇ ਇਹ ਵਾਲਾ ਵਿੱਚ ਵਾਲਾ ਜਨਰੇਸ਼ਨ ਤੇ ਫਸ ਗਈ ਨਾ ਦੋਵਾਂ ਪਾਸੇ। ਤੇ ਬਸ ਉਹੀ ਥਾਟ ਸੀਗਾ ਕਿ ਯਾਰ ਇੱਥੇ ਕੀ ਮਿਸਿੰਗ ਹੈ, ਕੀ ਕਰ ਸਕਦੇ ਹਾਂ ਆਪਾਂ ਇੱਥੇ। ਤਾਂ that is where it started and ਫਿਰ ਕਹਾਣੀ ਬਣਦੀ ਗਈ, ਬਣਦੀ ਗਈ, ਸਾਰਿਆਂ ਦਾ ਇਨਵੋਲਵਮੈਂਟ ਹੋਇਆ, ਸਾਰੇ ਲੋਕ ਬੈਠੇ, ਸਭ ਕੁਝ ਹੋਇਆ, ਸਕ੍ਰਿਪਟ ਲਿਖੀ ਗਈ and it came out what we are seeing today.
ਜਦੋਂ ਇਸ ਫਿਲਮ ਦੀ ਪ੍ਰੈਸ ਕਾਨਫਰੰਸ ਹੋਈ, ਮੈਂ ਵੀ ਉੱਥੇ ਮੌਜੂਦ ਸੀ। ਗਿੱਪੀ ਗਰੇਵਾਲ ਕਹਿੰਦੇ ਮੇਰੇ ਪਿਤਾ ਵੀ ਮੈਨੂੰ ਨਿੱਕੇ ਹੁੰਦੇ ਮਾਰਨ ਲੱਗੇ ਸੀ, ਬਸ ਉਹਨਾਂ ਨੇ ਮੈਨੂੰ ਹੱਥ ਦਿਖਾਇਆ। ਪਰ ਮੈਂ ਡਾਇਰੈਕਟਰ ਸਾਹਿਬ ਤੋਂ ਜਾਣਨਾ ਚਾਹੁੰਦਾ, ਤੁਹਾਨੂੰ ਕਦੇ ਕੁੱਟ ਪਈ ਕੁੱਟ ਮਾਪਿਆਂ ਤੋਂ?
ਨਹੀਂ, ਮੇਰੇ ਫਾਦਰ ਸਾਹਿਬ ਕੋਲ ਤਾਂ ਨਹੀਂ ਪਈ, ਮੰਮੀ ਕੋਲ ਪਈ ਥੋੜ੍ਹੀ ਬਹੁਤ, ਮੰਮੀ ਕੋਲ ਜ਼ਰੂਰ ਪਈ।
ਸ਼ੈਤਾਨੀਆਂ ਬਚਪਨ ਦੇ ਵਿੱਚ ਕੀਤੀਆਂ?
ਬੜੀਆਂ ਸ਼ੈਤਾਨੀਆਂ, ਮਤਲਬ ਕੋਈ ਵਾਹ ਹੀ ਨਹੀਂ, ਸੋਚ ਹੀ ਨਹੀਂ ਸਕਦੇ, ਮਤਲਬ ਉਸ ਜ਼ਮਾਨੇ ਦੀ ਸ਼ੈਤਾਨੀਆਂ ਤੁਹਾਨੂੰ ਪਤਾ ਹੀ ਕਿੱਦਾਂ ਹੁੰਦੀਆਂ ਸੀਗੀਆਂ। ਬਹੁਤ ਸ਼ੈਤਾਨੀਆਂ ਕੀਤੀਆਂ, ਬਹੁਤ।
Shinda Grewal ਸ਼ੈਤਾਨੀਆਂ ਕਰਦਾ ਰਿਹਾ ਔਨ ਸੈਟ?
ਨਹੀਂ, ਬੜਾ ਕਿਉਂ, Shinda is a very well cultured and disciplined Kid, the character. ਮੈਂ ਹਮੇਸ਼ਾ ਕਹਿੰਦਾ ਕੈਰੈਕਟਰ ਘਰੋਂ ਆਉਂਦਾ ਹੈ ਤੇ ਉਹ ਕੈਰੈਕਟਰ ਬਿਲਟ ਇਨ ਹੋਇਆ। I think Gippy ਭਾਜੀ ਤਾਂ ਹੈਗਾ ਹੀ, ਬਟ ਉਹਨਾਂ ਦੀ ਮਦਰ ਨੇ ਜੋ ਉਹਨਾਂ ਨੂੰ how she has brought all their kids is commendable. ਮਤਲਬ ਜਿਹੜਾ ਉਹ ਬੱਚਿਆਂ ਦਾ ਰੂਪ ਬਣ ਰਿਹਾ ਹੈ, I think ਭਾਬੀ ਦਾ ਬੜਾ ਹੱਥ ਹੈ ਉਹਦੇ ਅੰਦਰ। They are superb.
ਗੁਣ ਹੈਗੇ ਨੇ ਅਦਾਕਾਰ ਵਾਲੇ ਜੋ ਅਦਾਕਾਰ ਦੇ ਵਿੱਚ ਹੁੰਦੇ ਨੇ, ਕਿ ਜਿਵੇਂ ਥੀਏਟਰ ਆਰਟਿਸਟ ਹੁੰਦੇ ਨੇ, ਉਹ ਥੀਏਟਰ ਕਰ ਰਹੇ ਹੁੰਦੇ, ਨਾਟਕ ਕਰ ਰਹੇ ਹੁੰਦੇ ਨੇ।
ਇਹ ਤੇ ਹੁਣ ਕਹਿਣ ਦੀ ਲੋੜ ਹੀ ਨਹੀਂ, ਦੁਨੀਆ ਕਹਿ ਰਹੀ ਹੈ। ਮਤਲਬ ਜੇਕਰ ਨਹੀਂ ਹੁੰਦਾ ਤੇ ਨਾ ਤੇ ਉਹ ਇੰਨਾ ਇਸ ਮੁਕਾਮ ਤੱਕ ਪਹੁੰਚਦਾ ਕਦੇ ਵੀ। ਉਹ ਰੱਬੋਂ ਹੀ ਹੁੰਦਾ ਹੈ। ਐਕਟਿੰਗ ਮੈਂ ਹਮੇਸ਼ਾ ਕਹਿੰਦਾ ਕਿ ਇਨਬਿਲਟ ਹੁੰਦੀ ਹੈ, ਰੱਬੋਂ ਹੀ ਆਉਂਦੀ ਹੈ, ਚਾਹੇ ਉਹ ਗੁਰੀ ਦੀ ਹੋਏ, ਚਾਹੇ ਉਹ ਸ਼ਿੰਦੇ ਦੀ ਹੋਏ, ਜਿੰਨੇ ਵੀ ਐਕਟਰ ਹੁੰਦੇ ਨੇ, ਤੁਹਾਡੇ ਅੰਦਰ ਹੋਏਗਾ ਤਾਂ ਹੀ ਆਪਾਂ ਉਹਨੂੰ ਨਿਖਾਰ ਸਕਦੇ ਹਾਂ। ਜੇ ਨਹੀਂ ਹੈ ਤੇ ਡਾਇਰੈਕਟਰ ਕੁਝ ਵੀ ਕਰ ਲਵੇ, ਉਹ ਕੱਢ ਨਹੀਂ, ਮਤਲਬ I can just polish it, ਹੈ ਨਾ, I can't create it. ਤੇ ਉਹ ਹੈ ਉਹਦੇ ਅੰਦਰ, ਤਾਂ ਹੀ ਅਸੀਂ ਉਹ ਪਾਲਿਸ਼ ਕਰ ਰਹੇ ਹਾਂ।
ਤਾਂ ਜਿਵੇਂ ਸ਼ਿੰਦਾ ਨੂੰ ਤੁਸੀਂ ਫਿਲਮ ਦੇ ਵਿੱਚ ਲਿਆ, ਗਿੱਪੀ ਗਰੇਵਾਲ ਦੇ ਦੋ ਪੁੱਤ ਹੋਰ ਨੇ, ਗੁਰਬਾਜ਼ ਹੈ, ਏਕਮ ਹੈ, ਉਹ ਵੀ ਤੁਸੀਂ ਸੋਚੇ ਸੀ ਕਿ ਫਿਲਮ ਦੇ ਵਿੱਚ ਲੈਣੇ ਜਾਂ ਅੱਗੇ ਕੋਈ ਪ੍ਰੋਜੈਕਟ ਹੈਗਾ ਜਾਂ ਉਹਨਾਂ ਦੇ ਵਿੱਚ ਤੁਸੀਂ ਸੋਚਦੇ ਹੋ ਕਿ ਇਹਨਾਂ ਨੂੰ ਵੀ ਫਿਲਮ ਦੇ ਵਿੱਚ ਕੰਮ ਦਿੱਤਾ ਜਾਵੇ?
ਏਕਮ ਨੇ ਅਸਿਸਟ ਕੀਤਾ ਮੈਨੂੰ ਇਸ ਫਿਲਮ 'ਚ।
ਅੱਛਾ।
ਹਾਂਜੀ, Ekam was an assistant director in this film. Gippy ਭਾਜੀ ਨੇ ਕਿਹਾ ਕਿ ਇਹਨੂੰ ਇੰਟਰਸਟ ਹੈ, ਤੁਸੀਂ ਦੇਖ ਲਓ। ਉਹਨਾਂ ਨੇ ਕਿਹਾ ਸ਼ਰਤ ਇੱਕੋ ਹੀ ਹੈ, ਇਹ ਰਹੇਗਾ ਤੁਹਾਡੇ ਅਸਿਸਟੈਂਟ ਵਾਂਗੂ ਹੀ, ਮੇਰੀ ਵੈਨਿਟੀ 'ਚ ਨਹੀਂ ਆਊਗਾ। ਇਹਨੂੰ ਇਹ ਨਾ ਲੱਗੇ ਕਿ ਮਤਲਬ ਪ੍ਰੋਡਿਊਸਰ ਦਾ ਪੁੱਤ ਹੈ, ਹੀਰੋ ਦਾ ਪੁੱਤ ਹੈ, ਫੀਲਿੰਗ ਨਾ ਲਵੇ। ਮੈਂ ਕਿਹਾ ਕੋਈ ਨਹੀਂ, ਭੇਜ ਦਿਓ। ਤੇ ਉਹ ਬੰਦਾ ਸਵੇਰੇ ਸਵੇਰੇ ਆਉਂਦਾ ਸੀ, ਮਤਲਬ ਜਿੱਦਾਂ ਹੁਣ ਆਰਟਿਸਟ ਦਾ ਕਾਲ ਟਾਈਮ 9 ਵਜੇ ਹੈ, ਬਟ ਅਸਿਸਟੈਂਟ ਨੂੰ 7:30 8 ਵਜੇ ਪਹੁੰਚਣਾ ਪੈਂਦਾ, ਘੰਟਾ ਡੇਢ ਦੋ ਘੰਟਾ ਪਹਿਲਾਂ। ਉਹ ਬੱਚਾ ਸਵੇਰੇ ਸਵੇਰੇ ਸਭ ਤੋਂ ਪਹਿਲਾਂ ਸੈੱਟ 'ਤੇ ਹੁੰਦਾ ਸੀਗਾ।
ਪੂਰਾ ਟਾਈਮ ਤੇ।
ਪੂਰਾ ਟਾਈਮ। ਤੇ ਕਈ ਵਾਰ ਅੱਛਾ ਰੋਟੀ ਖਾਣ ਵੀ ਉਹ ਭਾਜੀ ਦੇ ਵੈਨ 'ਚ ਨਹੀਂ ਜਾਂਦਾ ਸੀਗਾ, ਉਹ ਜਿੱਥੇ ਅਸਿਸਟੈਂਟ ਬਹਿੰਦੇ ਸੀਗੇ ਨਾਲ ਸਾਰੇ, ਸਾਰਾ ਉੱਥੇ ਹੀ ਉਹਨੇ ਟਾਈਮ ਕੱਢਿਆ। ਉਹਨੇ ਪੁੱਛਣਾ ਕਿ ਇਹ ਕਿਉਂ ਕਰ ਰਹੇ ਹੋ, ਇਹ ਸ਼ਾਟ ਕਿਉਂ ਲੈ ਰਹੇ ਹੋ, ਪੂਰਾ ਇੰਟਰਸਟ ਸੀਗਾ ਉਹਦਾ। ਪਲੱਸ ਦੂਜੀ ਗੱਲ ਹੈ ਕਿ ਉਹ ਕਈ ਵਾਰ ਐਵੇਂ ਹੋਇਆ ਕਿ ਜਿੱਦਾਂ ਹੁਣ ਲਾਸਟ 'ਚ ਕੀ ਹੁੰਦਾ ਨਾ, ਗਿੱਪੀ ਭਾਜੀ ਦਾ ਪੈਕਅਪ ਹੋ ਗਿਆ, ਦੋ ਤਿੰਨ ਸ਼ਾਟ ਬਚੇ ਹੁੰਦੇ ਨੇ, ਹੈ ਨਾ। ਮੈਂ ਕਿਹਾ ਜੀ ਤੁਹਾਡਾ ਪੈਕਅਪ ਹੈ ਭਾਜੀ, ਛਿੰਦੇ ਦਾ ਵੀ ਪੈਕਅਪ ਹੈ। ਤੇ ਮੈਨੂੰ ਕਹਿੰਦੇ ਸੀ ਗਿੱਪੀ ਭਾਜੀ ਕਿ ਇਹਨੂੰ ਨਾਲ ਲੈ ਜਾਵਾਂ? ਮੈਂ ਕਿਹਾ ਲੈ ਜਾਓ। ਉਹ ਮਨਾ ਕਰਦਾ, ਕਹਿੰਦਾ ਨਹੀਂ ਪਾਪਾ, ਮੈਂ ਮੈਂ ਪੈਕਅਪ ਕਰਕੇ ਆਊਂਗਾ, ਮੈਂ ਪਹਿਲੇ ਨਹੀਂ ਆਊਂਗਾ।
ਨਾਲ ਰਹਿਣਾ।
So this is the dedication which they have inside.
ਤੁਸੀਂ ਕਦੇ ਗਿੱਪੀ ਗਰੇਵਾਲ ਹੋਰਾਂ ਦੇ ਨਾਲ ਗੱਲ ਕੀਤੀ ਕਿ ਤੁਹਾਡੇ ਬੱਚੇ ਤੇ ਤੁਹਾਡੇ ਤੋਂ ਵੀ ਅੱਗੇ ਜਾਣਗੇ? ਕਈ ਵਾਰੀ ਹੁੰਦਾ ਨਾ ਵੱਡੇ ਆਪਸ ਦੇ ਵਿੱਚ ਗੱਲ ਕਰ ਲੈਂਦੇ ਨੇ, ਬੱਚਿਆਂ ਸਾਹਮਣੇ ਭਾਵੇਂ ਨਾ ਕਰਦੇ ਹੋਣ।
ਦੇਖੋ, ਇਹ ਤੇ ਹਰ ਪਿਓ ਚਾਹੁੰਦਾ ਕਿ ਉਹਦੇ ਬੱਚੇ ਉਹ ਤੋਂ ਅੱਗੇ ਜਾਣ, ਹੈ ਨਾ?
ਅੱਗੇ।
ਐਂਡ ਉਹ ਖੁਸ਼ੀ ਵੀ ਹੁੰਦੀ ਜਦੋਂ ਤੁਹਾਡੀ ਤਾਰੀਫ ਹੁੰਦੀ, ਜਦੋਂ ਕਹਿੰਦੇ ਨਾ ਕਿ ਜਦੋਂ ਬਾਪ ਕੋਈ ਇਹ ਬੋਲਣੇ ਲੱਗੇ ਕਿ ਪਹਿਲਾਂ ਹੁੰਦਾ ਕਿ ਜਦੋਂ ਲੋਕੀ ਕਹਿੰਦੇ ਸੀ, I think Gippy ਭਾਜੀ will be very happy one day when people will say ਕਿ ਇਹ ਸ਼ਿੰਦਾ ਕੇ ਪਾਪਾ ਹੈ। ਹਲੇ ਕਹਿੰਦੇ ਗਿੱਪੀ ਦਾ ਬੇਟਾ ਹੈ। ਜਦੋਂ ਇਹ ਗੱਲ ਹੋ ਜਾਏਗੀ, ਹੁਣ ਹੋਣਾ ਸ਼ੁਰੂ ਹੋ ਗਈ, ਕਈ ਲੋਕ ਕਹਿੰਦੇ ਹੋਣਗੇ ਕਿ ਸ਼ਿੰਦਾ ਕੇ ਪਾਪਾ ਜਾ ਰਹੇ ਹੈ, ਤਾਂ I think that is the proudest moment for a father when you are known by your son's name.
So I think one day it will happen.
Shinda ਨੇ ਵੀ ਕਦੀ ਫਾਇਦਾ ਨਹੀਂ ਚੁੱਕਿਆ ਕਿ ਮੇਰੇ ਪਿਤਾ ਗਿੱਪੀ ਗਰੇਵਾਲ ਨੇ, ਕਲਾਕਾਰ ਹੈ, ਨਾਮ ਹੈ ਵੱਡਾ ਇੰਡਸਟਰੀ ਦੇ ਵਿੱਚ?
ਉਹ ਬੱਚਾ ਹੈ, ਉਹਨੂੰ ਫਰਕ ਹੀ ਨਹੀਂ ਪੈਂਦਾ। ਉਹ ਆਪਣੇ ਕੰਮ 'ਚ ਮਸਤ ਹੈ, ਉਹ ਗੇਮ ਖੇਡਦਾ ਰਹੇਗਾ। ਤੁਸੀਂ ਉਹਨੂੰ ਅੱਧਾ ਘੰਟਾ ਦੇ ਦਿਓ ਸੌਣ ਵਾਸਤੇ, ਉਹ ਅੱਧੇ ਘੰਟੇ 'ਚ ਖੜਾ ਹੋ ਜਾਏਗਾ। ਉਹ ਸਵੇਰ ਜੋ ਜਿੰਨਾ ਮਰਜ਼ੀ ਟਾਈਮ, ਉਹ ਸਾਧ ਬੱਚੇ ਨੇ ਉਹ ਬਹੁਤ ਅਲੱਗ।
ਇਹ ਕਹਿ ਸਕਦੇ ਕਿ ਜੰਮਦੇ ਹੀ ਕਲਾਕਾਰ ਨੇ।
ਹਾਂ, ਇਨਬੋਰਨ ਟੇਲੈਂਟ। ਟੇਲੈਂਟ ਦੇਖੋ, ਮੈਂ ਹਮੇਸ਼ਾ ਕਹਿੰਦਾ, ਟੈਲੈਂਟ is always ਇਨਬੋਰਨ, ਉਹਨੂੰ ਤੁਸੀਂ ਖਾਲੀ ਨਿਖਾਰਨਾ ਹੈ। ਜਿੱਦਾਂ ਮੈਂ ਕਹਿੰਦਾ ਨਾ, ਕੋਇਲੇ ਦੀ ਖਾਨ 'ਚ ਕੋਇਲਾ ਵੀ ਹੁੰਦਾ ਤੇ ਹੀਰਾ ਵੀ ਹੁੰਦਾ ਹੈ, ਤੇ ਜਿਹੜਾ ਕੋਇਲਾ ਹੈ ਉਹਨੂੰ ਤੁਸੀਂ ਜਿੰਨਾ ਮਰਜ਼ੀ ਘਸ ਲਓ, ਉਹਨੇ ਕੋਇਲਾ ਹੀ ਰਹਿਣਾ। ਜਿਸ ਕੋਇਲੇ ਦੇ ਅੰਦਰ ਹੀਰਾ ਹੈਗਾ, ਉਹਨੂੰ ਤੁਸੀਂ ਤਰਾਸ਼ੋਗੇ, ਹੀਰਾ ਤਾਂ ਹੀ ਨਿਕਲੇਗਾ। ਤੇ ਉਹ ਤੇ ਇਨਬਿਲਟ ਹੀ ਹੋ ਗਿਆ ਨਾ, ਰੱਬੋਂ ਹੀ ਹੋ ਗਿਆ, ਤੇ ਉਹ ਰੱਬੋਂ ਹੀ ਹੈ। Gurbaz is talent of next level.
ਅਸੀਂ ਪੋਡਕਾਸਟ ਵੀ ਵੇਖੇ ਨੇ ਉਹਦੇ।
ਹਾਂ, Gurbaz is talent of next level. He was so excited.
ਅੱਛਾ,
ਉਹ ਜਦੋਂ ਗਾਣਾ ਸ਼ੂਟ ਹੋਇਆ ਬਾਦਸ਼ਾਹ ਦਾ ਡਿਸਕੋ ਤੇ, ਉਹਨੇ ਵੀ ਮੇਰੇ ਨਾਲ ਬੈਠ ਕੇ ਨਾ ਐਕਸ਼ਨ ਕੱਟ ਬੋਲਿਆ ਸੀਗਾ, ਕੀ ਨਾ ਆਪਣਾ, ਜਦੋਂ ਸ਼ੂਟ 'ਚ ਆਇਆ ਸੀ ਪਹਿਲਾਂ, ਛਿੰਦਾ ਵੀਰ ਜੀ ਐਕਸ਼ਨ, ਛਿੰਦਾ ਵੀਰ ਜੀ ਕੱਟ।
ਠੀਕ ਹੈ। ਅੱਛਾ
ਹਾਂ, ਤੇ ਉਹਨੂੰ ਬੜਾ ਇੰਟਰਸਟ ਸੀਗਾ, ਮਜ਼ਾ ਆਉਂਦਾ ਸੀਗਾ। ਤੇ ਇਸ ਵਾਰੀ ਆਇਆ, ਮੈਂ ਕਿਹਾ ਆ ਜਾ ਗੁਰਬਾਜ਼, ਐਕਸ਼ਨ ਕੱਟ ਬੋਲੀਏ। ਕਹਿੰਦਾ ਨਾ, ਮੈਂ ਤਾਂ ਉੱਥੇ ਜਾਣਾ ਹੈ ਸਟੇਜ ਤੇ।
ਅੱਛਾ।
ਤੇ ਮੈਂ ਉਹਦਾ ਇੱਕ ਸ਼ਾਟ ਲਿਆ, ਤਾਂ ਹੀ ਮੰਨਿਆ। ਉਹ ਖੜਾ ਹੋ ਕੇ ਕਹਿੰਦਾ ਮੇਰਾ ਸ਼ਾਟ ਲਓ, ਤੇ ਫਿਰ ਮੈਂ ਸਾਰਾ ਕੈਮਰਾ ਉਮਰਾ ਔਨ ਕਰਕੇ, ਮਿਊਜ਼ਿਕ ਔਨ ਕਰਕੇ ਉਹਦਾ ਇੱਕ ਸ਼ਾਟ ਲਿਆ, ਤਾਂ ਉਹ ਥੱਲੇ ਆਇਆ ਉਹ। ਤੇ ਉਹ ਬੜਾ ਕਿਊਟ ਬੱਚਾ, ਉਹ ਬੜਾ ਹੀ ਕਿਊਟ ਹੈ, ਤੇ I think he is the talent of next level.
Take ਲਏ ਕਦੇ Shinda Grewal ਨੇ ਜਾਂ ਵਨ ਟੇਕ ਓਕੇ?
ਹਾਂਜੀ, ਟੇਕ ਨਹੀਂ, ਕਈ ਵਾਰ ਵਨ ਟੇਕ, ਕਈ ਵਾਰ ਟੇਕ ਲਏ। ਉਹ ਤੇ ਦੇਖੋ, that is ਤਾਂ ਫॉर the perfection. ਜਦੋਂ ਮੈਨੂੰ ਲੱਗਿਆ ਕਿ ਯਾਰ ਇੱਕ ਟੇਕ ਹੋਰ ਚਾਹੀਦਾ ਜਾਂ ਦੋ ਟੇਕ ਹੋਰ ਚਾਹੀਦਾ, ਉਹ ਤੇ ਪ੍ਰੋਬਲਮ ਨਹੀਂ ਹੈ। That is the part and parcel of the making of the cinema, ਕਿ ਕਈ ਵਾਰ ਕਦੇ ਕੋਈ ਕੈਮਰੇ ਦਾ ਪ੍ਰੋਬਲਮ ਹੋ ਜਾਂਦਾ, ਕਈ ਵਾਰ ਲਾਈਟ ਦਾ ਪ੍ਰੋਬਲਮ ਹੋ ਜਾਂਦਾ, ਕਈ ਵਾਰ ਸਾਹਮਣੇ ਕਿਸੇ ਹੋਰ, ਕਈ ਵਾਰ ਇੰਝ ਹੁੰਦਾ ਕਿ ਬੈਸਟ ਸ਼ਾਟ ਮਿਲਿਆ ਹੁੰਦਾ ਐਜ਼ ਐਨ ਐਕਟਰ, ਸਾਰਾ ਫੋਕਸ ਆਊਟ ਹੋ ਜਾਂਦਾ ਹੈ।
ਅੱਛਾ,
So there are technical glitches also ਨਾ। Take is not just about ਕਿ ਆਰਟਿਸਟ ਦਾ ਕੋਈ ਫਾਲਟ ਹੈ ਜਾਂ ਆਰਟਿਸਟ ਦਾ ਇਮੋਸ਼ਨ ਨਹੀਂ ਹੈ। ਟੇਕ ਇਜ਼ ਕਈ ਵਾਰ ਚਲਦੇ ਚਲਦੇ ਅੱਧੇ ਸ਼ਾਟ 'ਚ ਸੂਰਜ ਇੱਦਾਂ ਹੋ ਗਿਆ, ਅਰੇ ਯਾਰ ਅੱਧੇ ਸ਼ਾਟ 'ਚ ਸੂਰਜ ਘੱਟ ਹੋ ਗਿਆ ਜਾਂ ਫੋਕਸ ਆਊਟ ਹੋ ਗਿਆ ਜਾਂ ਕੋਈ ਲਾਈਟ ਬੰਦ ਹੋ ਗਈ ਜਾਂ ਕੁਝ ਹੋ ਗਿਆ। So there are lot of things for the retake.
ਤੁਹਾਨੂੰ ਲੱਗਦਾ ਸੀ ਕਿ Shinda Shinda No Papa film ਨੂੰ ਦਰਸ਼ਕ ਇੰਨਾ ਪਿਆਰ ਦੇਣਗੇ?
ਦੇਖੋ, ਉਮੀਦ ਤੇ ਸੀਗੀ। ਦੇਖੋ, ਉਮੀਦ ਹੁੰਦੀ ਹੈ ਤਾਂ ਹੀ ਬੰਦਾ ਬਣਾਉਂਦਾ, ਤੇ ਉਮੀਦ ਸੀਗੀ, ਪਿਕਚਰ ਅੱਛੀ ਬਣੀ, ਲੋਕਾਂ ਨੂੰ ਸਮਝ ਆਈ, ਲੋਕਾਂ ਨੇ ਰਿਲੇਟ ਕੀਤਾ, ਤਾਂ ਹੀ ਅੱਜ ਇੱਥੇ ਤੱਕ ਪਹੁੰਚੇ ਹਾਂ ਕਿ ਫੈਮਲੀਜ਼ ਜਾ ਰਹੀਆਂ ਨੇ, ਦੇਖ ਰਹੀਆਂ ਨੇ, ਉਹ ਰਿਲੇਸ਼ਨ ਕੰਮ ਕਰ ਰਿਹਾ, ਹਰ ਬੰਦਾ ਫੀਲ ਕਰ ਰਿਹਾ। ਕੋਈ ਫੀਲ ਕਰ ਰਿਹਾ ਅੱਜ ਦੀ ਜਨਰੇਸ਼ਨ ਦਾ, ਕੋਈ ਫੀਲ ਕਰ ਰਿਹਾ ਆਪਣੇ ਫਾਦਰ ਜਿਹੜੇ ਦਾਦਾ ਦਾ ਕਰੈਕਟਰ ਹੈ, ਉਹ ਦੋ ਕਰੈਕਟਰ ਦਾ ਫੀਲ ਕਰ ਰਹੇ ਨੇ। ਤਾਂ ਕੋਈ ਨਾ ਕੋਈ ਬੰਦਾ ਫੀਲ ਕਰ ਰਿਹਾ ਹੈ, ਤਾਂ ਹੀ ਉਹ ਲੋਕੀ ਜਾ ਰਹੇ ਨੇ, ਲੋਕੀ ਹੰਝੂ ਵਹਾ ਰਹੇ ਨੇ, ਮਤਲਬ ਦੇਖ ਰਹੇ ਨੇ, ਰੋ ਰਹੇ ਨੇ, ਹੱਸ ਰਹੇ ਨੇ। So that means you are feeling the emotion what we try to say. So that is the success of writer, director, actor and whole team.
ਜੋ ਤੁਸੀਂ ਕਹਿਣਾ ਚਾਹ ਰਹੇ ਸੀ, ਉਹ ਲੋਕੀ ਫੀਲ ਕਰ ਰਹੇ ਨੇ।
ਕਹਿੰਦੇ ਰੋਏ ਵੀ ਦਰਸ਼ਕ ਜਦੋਂ ਸਿਨੇਮਾ ਘਰ ਚੋਂ ਬਾਹਰ ਆਏ, ਕਹਾਣੀ ਇੰਨੀ ਸੋਹਣੀ ਖੂਬਸੂਰਤ ਤਰੀਕੇ ਨਾਲ ਪੇਸ਼ ਕੀਤੀ ਗਈ।
ਹਾਂਜੀ, ਮਤਲਬ ਬਹੁਤ, ਮੈਂ ਤੇ ਬੜੇ ਸ਼ੋਜ਼ ਦੇਖੇ ਜਾ ਕੇ, ਬੰਬੇ ਵੀ ਦੇਖੇ, ਇੱਥੇ ਵੀ ਦੇਖੇ। ਮੈਂ ਦੇਖੋ, ਮੇਰਾ ਹਲੇ ਫੇਸ ਤੇ ਕੋਈ ਜਾਣਦਾ ਨਹੀਂ, ਚੁੱਪਚਾਪ ਜਾ ਕੇ ਆਡੀਅੰਸ 'ਚ ਬਹਿ ਜਾਂਦਾ। ਤੇ ਡਾਇਰੈਕਟਰ ਨੂੰ ਸਭ ਤੋਂ ਵੱਡਾ ਉਪਰਾਲਾ ਕੀ ਹੁੰਦਾ ਹੈ ਕਿ ਜਦੋਂ ਥੀਏਟਰ ਦੇ ਅੰਦਰ ਤੁਹਾਨੂੰ ਤਾਲੀਆਂ, ਸੀਟੀਆਂ ਤੇ ਇਮੋਸ਼ਨ ਉੱਥੇ ਬੈਠ ਕੇ ਆਡੀਅੰਸ ਦੇ ਵਿੱਚ ਮਿਲਣ ਨਾ, ਤੇ ਕਿਸੇ ਨੂੰ ਪਤਾ ਨਹੀਂ ਕਿ ਡਾਇਰੈਕਟਰ ਵਿੱਚ ਹੀ ਬੈਠਾ ਹੋਇਆ।
ਡਾਇਰੈਕਟਰ ਵਿੱਚ ਬੈਠਾ।
ਉਹ ਫੀਲ ਵਾਸਤੇ ਅਸੀਂ ਜਿਉਂਦੇ ਹਾਂ। ਸਾਨੂੰ ਪੈਸਾ ਮਿਲੇ, ਨਹੀਂ ਮਿਲੇ, ਕੁਝ ਆਏ ਨਾ ਆਏ, ਉਹ ਜਿਹੜੀ ਲਾਈਫ, ਉਹ ਰੋ ਰਹੇ ਹੁੰਦੇ ਨੇ ਇਮੋਸ਼ਨ ਵਾਸਤੇ, ਮੈਂ ਰੋ ਰਿਹਾ ਹੁੰਦਾ ਕਿ ਯਾਰ ਜਿਹੜਾ ਮੈਂ ਕੀਤਾ ਸੀ ਉਹਦਾ ਮੈਂ ਵੀ ਰੋ ਰਿਹਾ ਹੁੰਦਾ। ਲੋਕੀ ਤਾਲੀਆਂ ਵਜਾ ਰਹੇ ਹੁੰਦੇ, ਮੈਨੂੰ ਰੋਣਾ ਆ ਰਿਹਾ ਹੁੰਦਾ ਕਿ ਯਾਰ ਚਲੋ। ਤੇ ਦੋ ਵਾਰੀ ਹੋ ਗਿਆ, ਰੱਬ ਨੇ ਮਿਹਰ ਕੀਤੀ। ਹਨੀਮੂਨ 'ਚ ਵੀ ਇਹੀ ਹੋਇਆ ਸੀਗਾ, ਬਹੁਤ ਤਾੜੀਆਂ ਸੀਟੀਆਂ ਮਿਲੀਆਂ, ਮੈਂ ਬੈਠ ਕੇ ਦੇਖਿਆ ਆਡੀਅੰਸ 'ਚ। ਇਹਦੇ 'ਚ ਵੀ ਹੋ ਰਿਹਾ, ਮੈਂ ਹੁਣੇ ਵੀ ਜਾ ਰਿਹਾ, ਮਤਲਬ ਅੱਜ ਵੀ ਰਾਤੀ ਸ਼ਾਇਦ ਕੋਈ ਨਾ ਕੋਈ ਸ਼ੋਅ ਦੇਖੂੰਗਾ ਜਾ ਕੇ।
ਅੱਛਾ, ਮੈਨੂੰ ਇੱਥੇ ਦੱਸੋ, ਕਿੰਨੇ ਕਿੰਨੇ ਸਿਨੇਮਾ ਘਰਾਂ 'ਚ ਜਾ ਕੇ ਤੁਸੀਂ ਵੇਖ ਆਏ ਹੋ ਫਿਲਮ ਔਰ ਕੀ ਕੀ ਦੇਖਿਆ ਬਤੌਰ ਤੁਸੀਂ ਡਾਇਰੈਕਟਰ?
ਸੋ
ਖਾਮੀਆਂ ਵੀ ਕੱਢੀਆਂ ਆਪਣੀਆਂ ਕਿ ਇੱਥੇ ਹੋਰ ਬਿਹਤਰ ਹੋ ਸਕਦਾ ਸੀ?
ਦੇਖੋ, ਖਾਮੀਆਂ ਤਾਂ ਦੇਖੋ ਕੀ ਹੁੰਦਾ ਕਿ you grow, ਤੇ ਜਦੋਂ ਤੁਸੀਂ ਕੋਈ ਵੀ ਕੰਮ ਕਰਦੇ ਹੋ, 5 ਸਾਲ ਬਾਅਦ ਉਹ ਕੰਮ ਦੇਖਦੇ ਹੋ, ਤੁਹਾਨੂੰ ਲੱਗਦਾ ਹੈ ਕਿ ਯਾਰ ਇਸ ਤੋਂ ਬੈਟਰ ਹੋ ਸਕਦਾ ਸੀਗਾ। ਬਟ ਜੋ ਮੈਂ ਕੀਤਾ, ਜਿਸ ਹਾਲਾਤ 'ਚ ਕੀਤਾ, ਉਸ ਵੇਲੇ I did my best, ਹੈ ਨਾ।
ਕਿਆ
ਉਹ ਇਹ ਇੰਪਰੂਵਮੈਂਟ ਦੀ ਗੁੰਜਾਇਸ਼ ਨਹੀਂ ਹੈ, ਇਹ ਤੇ ਵਰਡ ਹੀ ਗਲਤ ਹੈ, ਹੈ ਨਾ। ਤੁਸੀਂ ਇੰਪਰੂਵ ਤਾਂ ਹਮੇਸ਼ਾ ਕਰ ਸਕਦੇ ਹੋ, but the day I said okay, the cut is okay, shot is okay, that is the best of that day. I believe in that. ਤੇ ਉਹ ਜ਼ਰੂਰੀ ਹੈ ਕਿ ਤੁਸੀਂ ਆਪਣੀ ਖਾਮੀਆਂ ਦੇਖ ਕੇ ਅੱਗੇ ਦੇਖੋ ਕਿ ਯਾਰ ਹੋਰ ਇਹ ਕੀ ਕਰੀਏ, ਕੀ ਕਰੀਏ। ਬਟ ਜਦ ਤੱਕ ਮੈਂ ਸੈਟੀਸਫਾਈ ਨਹੀਂ ਹੁੰਦਾ, ਤਦ ਤੱਕ ਉਹ ਫਿਲਮ ਆਡੀਅੰਸ ਕੋਲ ਨਹੀਂ ਆਉਂਦੀ। ਤੇ ਬਾਕੀ ਹਾਂਜੀ, ਜਦ ਤੱਕ
ਅੱਛਾ, ਕਿੰਨੀ ਵਾਰੀ ਦੇਖ ਲੈਂਦੇ ਹੋ ਫਿਲਮ ਰਿਲੀਜ਼ ਕਰਨ ਤੋਂ ਪਹਿਲਾਂ ਤੁਸੀਂ?
ਬਹੁਤ ਵਾਰੀ, ਤੁਹਾਨੂੰ ਅਣਗਿਣਤ ਹੈ, because from first cut to last cut I think 1000 ਵਾਰ ਹੋ ਜਾਂਦਾ ਹੋਣਾ। ਮਤਲਬ ਔਰ ਉਸ ਦੇ ਵਿੱਚ ਵੀ ਆਪਣੀ ਉਹ ਇੰਟੈਕਟ ਰੱਖਣਾ ਕਿ ਯਾਰ ਇਹ ਕਈ ਵਾਰ ਤੁਸੀਂ ਆਪਣੇ ਸੀਨ ਤੋਂ ਖੁਦ ਬੋਰ ਹੋਣ ਲੱਗਦੇ ਹੋ, because ਬਾਰ-ਬਾਰ ਦੇਖ ਕੇ। ਬਟ ਮੇਰਾ ਇਹ ਕਿ ਐਂਡ ਪ੍ਰੋਡਕਟ ਜਦੋਂ ਹੁੰਦਾ ਲਾਸਟ ਡੇ, ਮੈਂ ਸੋਚਦਾ ਕਿ ਯਾਰ ਜਿਹੜੇ ਪਹਿਲੇ ਦਿਨ ਮੈਂ ਕਹਾਣੀ ਓਕੇ ਕੀਤੀ ਸੀ, the first day of the film when I started this film, ਜਦੋਂ ਐਕਟਰ ਨੇ ਤੁਹਾਡੀ ਕਹਾਣੀ ਓਕੇ ਕੀਤੀ ਸੀ, writer was okay with the script, my technicians were okay with the script, my producers was okay with the script, ਉਹਦੇ ਕਿੰਨੇ ਨੇੜੇ ਹੈਗੀ ਉਹ।
ਕਿਆ ਬਾਤ, ਪਹਿਲੇ ਦਿਨ ਤੋਂ ਲੈ ਕੇ ਆਖਰੀ ਦਿਨ।
ਹਾਂ, ਦ ਫਸਟ ਦਿਨ ਜਿਹੜਾ ਮੈਂ ਸੋਚਿਆ ਸੀ ਕਿ ਇਹ ਸਬਜੈਕਟ ਬਣਾਉਣਾ ਹੈ, ਐਵੇਂ ਬਣਾਉਣਾ, ਉਹ ਜਿਹੜੀ ਫੀਲ ਸੀਗੀ ਉਹ ਲਾਸਟ ਡੇ ਤੇ ਹੈਗੀ ਕਿ ਨਹੀਂ ਹੈਗੀ, that is my judgment. ਬਾਕੀ ਜਜਮੈਂਟ ਰੋਂਗ ਵੀ ਹੋ ਸਕਦਾ, but I work on that judgment ਕਿ ਜੋ ਪਹਿਲੇ ਦਿਨ ਸੋਚਿਆ ਸੀ ਉਹ ਅੱਜ ਹੈਗਾ ਕਿ ਨਹੀਂ ਫਾਈਨਲ ਫਿਲਮ 'ਚ। ਤੇ ਦੂਜਾ ਸਵਾਲ, ਮੈਂ ਘੱਟ ਤੋਂ ਘੱਟ 15-20 ਵਾਰ ਜਾ ਕੇ ਥੀਏਟਰ 'ਚ ਨੇੜੇ ਤੇੜੇ ਦੇਖ ਆਇਆ, ਪਟਿਆਲੇ ਵੀ ਦੇਖ ਆਇਆ, ਚੰਡੀਗੜ੍ਹ ਵੀ ਦੇਖ ਆਇਆ, ਬੰਬੇ ਵੀ ਦੇਖ ਆਇਆ, ਤੇ ਹੋਰ ਜਿੱਥੇ ਤੇ ਮੌਕਾ ਮਿਲੇਗਾ ਦੇਖੂੰਗਾ।
ਅੱਜ ਕਿੱਥੇ ਜਾ ਰਹੇ ਹੋ?
ਦੇਖੂੰਗਾ ਜਿੱਥੇ ਥੋੜ੍ਹੇ, ਅੱਜ ਮੰਡੇ ਹੈਗਾ ਤਾਂ ਥੋੜ੍ਹਾ ਕਲੈਕਸ਼ਨ ਘੱਟ ਹੁੰਦਾ ਹੈ, ਤੇ ਜਿੱਥੇ ਆਡੀਅੰਸ ਮੈਨੂੰ ਦਿਖੇਗੀ ਕਿ ਹਾਂ ਵੀ 100-200 ਬੰਦਾ ਬੈਠਾ ਹੈ, ਉੱਥੇ ਚੁੱਪਚਾਪ ਜਾ ਕੇ ਬੈਠ ਜਾਊਂਗਾ।
ਬਤੌਰ ਡਾਇਰੈਕਟਰ ਵਿਜ਼ਨ ਕੀ ਰਹਿੰਦਾ ਫਿਲਮ ਨੂੰ ਲੈ ਕੇ?
ਜਿਹੜੀ ਕਹਾਣੀ ਅਸੀਂ ਸੋਚੀ ਹੈ, are we true to that or not? ਮਤਲਬ ਕਹਾਣੀ ਜੋ ਸੋਚੀ, ਮਤਲਬ ਸਾਰੇ ਕਹਿੰਦੇ ਨੇ ਕਿ ਯਾਰ ਦੇਖੋ, ਇੱਕ ਬੜਾ ਪੁਰਾਣਾ ਕਹਾਵਤ ਹੈਗੀ ਫਿਲਮ 'ਚ ਕਿ emotions are seeded, they are not needed. ਤੇ ਉਹ ਨਹੀਂ ਹੈ ਕਿ ਚਾਰ ਸੀਨ ਨਿਕਲ ਗਏ ਯਾਰ, ਗਾਣਾ ਨਹੀਂ ਆਇਆ, ਛੇ ਸੀਨ ਨਿਕਲ ਗਏ, ਹਾਸਾ ਨਹੀਂ ਆਇਆ, ਫਲਾਣਾ। ਜੋ ਕਹਾਣੀ ਡਿਮਾਂਡ ਕਰਦੀ ਹੈ, ਉਸ ਹਿਸਾਬ ਨਾਲ ਕੰਮ ਕਰੋ ਤੇ ਆਪਣੇ ਆਪ ਚੀਜ਼ਾਂ ਠੀਕ ਬੈਠਣਗੇ। ਹਰ ਫਿਲਮ 'ਚ ਐਵਰੀਥਿੰਗ is not possible ਕਿ ਤੁਸੀਂ ਕਹੋ ਕਿ ਸਾਰਾ ਕੁਝ ਇੱਕੋ ਫਿਲਮ 'ਚ ਆ ਜਾਏ, ਉਹ ਪੋਸੀਬਲ ਨਹੀਂ ਹੈਗਾ। ਉਸ ਕਹਾਣੀ ਦੀ ਲੋੜ ਕੀ ਹੈ, ਉਹਦੇ 'ਚ ਕਿੰਨਾ ਕੁ ਤੁਸੀਂ ਪਾ ਸਕਦੇ ਹੋ, ਉਹ ਜਜਮੈਂਟ ਰੱਖਣਾ ਤੇ ਉਹਨੂੰ ਉਹ ਦੇਣਾ, ਉਹ ਸਭ ਤੋਂ ਇੰਪੋਰਟੈਂਟ ਕੰਮ ਹੈ ਡਾਇਰੈਕਟਰ ਦਾ।
ਫਿਲਮ ਕਿੱਥੇ ਕਿੱਥੇ ਸ਼ੂਟ ਹੋਈ ਹੈ?
ਫਿਲਮ ਅਸੀਂ ਪੰਜਾਬ ਦੇ ਨੇੜੇ ਤੇੜੇ ਸ਼ੂਟ ਕੀਤੀ ਤੇ ਫਿਰ ਆਪਾਂ ਵੈਂਕੂਵਰ ਸ਼ੂਟ ਕੀਤੀ ਸੀ।
ਤੁਸੀਂ ਟੀਵੀ ਸ਼ੋਜ਼ ਵੀ ਕੀਤੇ ਹੋਏ ਨੇ ਬੰਬੇ ਦੇ ਵਿੱਚ?
ਬਹੁਤ ਸਾਰੇ ਕੀਤੇ ਨੇ, ਬਹੁਤ ਸਾਰੇ ਟੀਵੀ ਸ਼ੋਜ਼, ਸਾਸ ਬਿਨਾ ਸਸੁਰਾਲ, ਬਾਲਵੀਰ, ਚਿੜੀਆ ਘਰ ਜਾਂ ਮੈਂ ਹਮ, ਛੋਟੀ ਸਰਦਾਰਨੀ, ਮਹਾਭਾਰਤ, ਵੀਰਾ, ਸੰਯੁਕਤ, ਕਾਫੀ ਕੀਤੇ ਨੇ।
ਫਿਲਮ ਵੱਲ ਆਪਣੀ ਦਿਸ਼ਾ ਕਦੋਂ ਮੋੜੀ ਤੁਸੀਂ ਫਿਰ?
ਨਹੀਂ, ਆਪਾਂ ਫਿਲਮਾਂ ਤੋਂ ਹੀ ਆਏ ਸੀਗੇ, because I was assisting Mr. Harry Baweja for since 95। ਹਮੇਸ਼ਾ ਫਿਲਮਾਂ 'ਚ ਹੀ ਕੰਮ ਕੀਤਾ ਸੀਗਾ। ਸੀਰੀਅਲ ਤੇ ਚਲੋ ਬਾਅਦ 'ਚ, because ਕੁਝ ਵਜ੍ਹਾ ਨਾਲ ਫਿਲਮਾਂ ਹਿੰਦੀ ਸ਼ੁਰੂ ਨਹੀਂ ਹੋਈਆਂ, ਬਟ ਹਮੇਸ਼ਾ ਸਿਨੇਮਾ ਹੀ ਕਰਨਾ ਸੀਗਾ, because TV 'ਚ ਬੈਠ ਕੇ ਤੁਹਾਡਾ ਕੰਮ ਬੜਾ ਹੋਇਆ, ਕੰਮ ਹਿੱਟ ਵੀ ਹੋਇਆ, ਬਟ ਉਹ ਜਿਹੜਾ ਕਹਿੰਦੇ ਨੇ ਕਲੈਪਿੰਗ ਹੁੰਦੀ, ਜਿਹੜੀ ਸੀਟੀਆਂ ਤਾੜੀਆਂ ਹੁੰਦੀਆਂ ਨੇ, ਉਹ ਸਿਨੇਮਾ 'ਚ ਹੀ ਮਿਲਦੀਆਂ ਨੇ। ਚਾਹੇ ਉਹ ਸਿਨੇਮਾ ਪੰਜਾਬੀ ਹੋਏ, ਹਿੰਦੀ ਹੋਏ, ਤਮਿਲ, ਤੇਲਗੂ, ਮਲਿਆਲਮ, ਕੰਨੜ, ਜੋ ਵੀ ਹੋਏ, ਥੀਏਟਰ ਦਾ ਜਿਹੜਾ ਸਵਾਦ ਹੈਗਾ, ਉਹ ਐਜ਼ ਅ ਡਾਇਰੈਕਟਰ ਆਪਾਂ ਜਦੋਂ ਪਿੰਡ ਤੋਂ ਚੱਲੇ ਸੀਗੇ, ਆਪਾਂ ਸੋਚ ਕੇ ਚੱਲੇ ਸੀਗੇ ਸਿਨੇਮਾ ਵਾਸਤੇ ਕੰਮ ਕਰਨਾ ਹੈ। ਤੇ ਹੁਣ ਬੜਾ ਉਪਰਾਲਾ ਰੱਬ ਨੇ ਦਿੱਤਾ ਕਿ ਚਲੋ ਯਾਰ, ਆਪਾਂ ਪੰਜਾਬੀ ਸਿਨੇਮਾ ਨੂੰ ਵੱਡਾ ਕਰ ਰਹੇ ਹਾਂ, ਉਹ ਜ਼ਿੰਮੇਵਾਰੀ ਥੋੜ੍ਹੀ ਅੱਗੇ ਵਧਾ ਰਹੇ ਹਾਂ। ਤੇ ਅੱਛੀ ਗੱਲ ਹੈ ਕਿ ਪੰਜਾਬੀ 'ਚ ਕਰ ਰਹੇ ਹਾਂ, ਹਿੰਦੀ 'ਚ ਨਹੀਂ ਹੋਇਆ ਕੋਈ ਗੱਲ ਨਹੀਂ, ਪੰਜਾਬੀ 'ਚ ਹੋਇਆ, ਬਟ ਚਲੋ ਜੋ ਵੀ ਹੋਇਆ ਅੱਛਾ ਹੋਇਆ।
ਗਰੋ ਹੋਈ ਹੈ ਇੰਡਸਟਰੀ?
ਬਹੁਤ ਜ਼ਿਆਦਾ ਗਰੋ ਹੋਈ ਹੈ ਆਪਣੀ ਇੰਡਸਟਰੀ, ਮਤਲਬ ਸਕ੍ਰਿਪਟ ਵਾਈਜ਼ ਦੇਖੋ ਅਗਰ ਨਵੀਆਂ ਕਹਾਣੀਆਂ ਆ ਰਹੀਆਂ ਨੇ, ਐਕਟਰਸ ਇੰਨੇ ਅੱਛੇ ਆ ਗਏ ਨੇ ਤੇ ਟੈਕਨੀਸ਼ੀਅਨਸ ਇੰਨੇ ਅੱਛੇ ਆ ਗਏ ਨੇ। We are creating something very close to whatever cinema is working in Bollywood, Hollywood, whatever, we are very close to that.
ਜੀ।
ਹੁਣ ਬਜਟ ਵਧਣਗੇ, ਲੋਕੀ ਜਾਣਗੇ। ਸਾਰਿਆਂ ਨੂੰ ਮੈਂ ਰਿਕੁਐਸਟ ਕਰਨਾ, ਜਾਓ ਥੀਏਟਰ 'ਚ ਕਲੈਕਸ਼ਨ ਵਧਾਓ ਤਾਂ ਕਿ ਇਸ ਪ੍ਰੋਡਿਊਸਰ ਹਿੰਮਤ ਕਰੇ ਹੋਰ ਵੱਡੀ ਫਿਲਮ ਬਣਾਉਣ ਦੀ, ਤਾਂ ਕਿ ਆਪਾਂ ਵਿਜ਼ੂਅਲੀ ਵੀ ਓਨੇ ਸਟਰੋਂਗ ਹੋ ਜਾਈਏ ਜਿੰਨਾ ਕਿ ਬਾਹਰ ਦਾ ਸਿਨੇਮਾ ਹੈਗਾ।
ਤੁਸੀਂ ਸਿਨੇਮਾ ਬਣਾਉਣਾ ਕਿੱਦਾਂ ਦਾ ਚਾਹੁੰਦੇ ਹੋ ਪੰਜਾਬੀ ਇੰਡਸਟਰੀ ਦੇ ਵਿੱਚ?
Which connects to audience, which connects to my heart, which connects to something which when you go back home, you take home something. ਤੁਸੀਂ ਘਰ ਕੁਝ ਲੈ ਕੇ ਜਾਓ, ਕੁਝ ਥਾਟ ਲੈ ਕੇ ਜਾਓ ਕਿ ਯਾਰ ਅੱਜ ਦੇਖ ਕੇ ਆਏ ਕਿ ਕੁਝ ਤੁਹਾਡੇ ਅੰਦਰ ਰਹਿ ਜਾਏ।
ਤੁਸੀਂ ਮੈਂ ਟੀ-ਸ਼ਰਟ ਦੀ ਗੱਲ ਕੀਤੀ ਸੀ, ਰੂਪ ਹੈ ਖਾਸ। ਕੋਈ ਧਾਰਮਿਕ ਫਿਲਮਾਂ ਹੈਗੀਆਂ ਮਨ ਦੇ ਵਿੱਚ? ਇੱਛਾ ਹੈਗੀ ਹੈ ਕਿ ਕੋਈ ਧਾਰਮਿਕ ਕਨਸੈਪਟ ਦੇ ਉੱਤੇ ਫਿਲਮ ਬਣਾਈ ਜਾਵੇ? ਕਿਉਂਕਿ ਇਹ ਬਹੁਤ ਚਰਚਾ ਹੁੰਦੀ ਹੈ ਪੰਜਾਬੀ ਇੰਡਸਟਰੀ ਦੇ ਵਿੱਚ ਕਿ ਸਾਡਾ ਇਤਿਹਾਸ ਬਹੁਤ ਰਿਚ ਹੈ, ਇਤਿਹਾਸ ਦੇ ਉੱਤੇ ਫਿਲਮਾਂ ਬਣਨੀਆਂ ਚਾਹੀਦੀਆਂ ਨੇ।
ਬਣ ਰਹੀ ਹੈ, ਕੋਸ਼ਿਸ਼ ਕਰ ਰਹੇ ਹਾਂ ਆਪਾਂ, ਲੱਗੇ ਹੋਏ ਹਾਂ ਤੇ ਬਹੁਤ ਜਲਦੀ ਹੋਪਫੁਲੀ ਅਨਾਉਂਸਮੈਂਟ ਆਏਗਾ ਜਲਦੀ।
ਕੀ ਬਾਤ ਹੈ!
ਹਾਂਜੀ, ਲੱਗੇ ਹੋਏ ਹਾਂ ਆਪਾਂ ਤੇ ਸਾਗਾ ਵਾਲੇ ਹੈਗੇ ਸੁਮਿਤ ਸਿੰਘ ਐਂਡ ਮੈਂ ਲੱਗੇ ਹੋਏ ਹਾਂ ਆਪਾਂ। Something we are planning something big on our Sikhi.
ਜੀ, ਹੁਣ ਜਾਂਦੇ ਜਾਂਦੇ Shinda Shinda No Papa film ਬਾਰੇ ਕਹਿਣਾ ਚਾਹੁੰਦੇ ਹੋ ਔਰ ਜਿਹੜੇ ਦਰਸ਼ਕ ਹੁੰਮ ਹੁਮਾ ਕੇ ਸਿਨੇਮਾ ਘਰਾਂ ਦੇ ਫਿਲਮ ਦੇਖਣ ਜਾ ਰਹੇ, ਉਹਨਾਂ ਬਾਰੇ ਕਹਿਣਾ ਚਾਹੁੰਦੇ ਹੋ?
ਬਸ ਜੀ, ਦਰਸ਼ਕਾਂ ਦਾ ਤੇ ਮੈਂ ਧੰਨਵਾਦ ਕਰਨਾ ਚਾਹੂੰਗਾ ਦਿਲੋਂ। ਤੇ ਉਹ ਕਹਿੰਦੇ ਕਿ what director wants is the acceptance of audience. ਤੁਸੀਂ ਐਕਸੈਪਟ ਕਰ ਲਿਆ, ਹੁਣ ਜਾਓ ਤੁਸੀਂ ਸਾਰਿਆਂ ਨੂੰ ਕਹੋ, ਆਪਣੇ ਰਿਸ਼ਤੇਦਾਰਾਂ ਨੂੰ, ਬੱਚਿਆਂ ਨੂੰ, ਸਭ ਨੂੰ ਕਿ ਜਾਓ, ਸਭ ਦੇ ਨਾਲ ਦੇਖੋ ਪਿਕਚਰ, ਤੁਹਾਨੂੰ ਜ਼ਰੂਰ ਕੁਛ ਨਾ ਕੁਛ ਮਿਲੇਗਾ ਦੇਖਣ ਨੂੰ, ਕੁਛ ਨਾ ਕੁਛ ਤੁਸੀਂ ਘਰ ਲੈ ਕੇ ਆਓਗੇ, ਕੁਛ ਨਾ ਕੁਛ ਥਾਟ ਪ੍ਰੋਸੈਸ ਤੁਸੀਂ ਸੋਚੋਗੇ ਕਿ ਆਪਣੇ ਬੱਚਿਆਂ ਨਾਲ ਕਿਵੇਂ ਰਹਿਣਾ ਅੱਗੇ। ਤੇ ਜਿਹੜਾ ਸਾਡਾ ਮੈਸੇਜ ਹੈ ਤੁਹਾਡੇ ਦਿਲ ਨੂੰ ਛੂਹ ਰਿਹਾ ਤੇ ਉਹਨੂੰ ਹੋਰ ਵਧਾਓ ਬਸ, ਹੋਰ ਡਾਇਰੈਕਟਰ ਨੂੰ ਕੀ ਚਾਹੀਦਾ।
ਕੋਈ ਐਸਾ ਸਵਾਲ ਜਿਹੜਾ ਮੈਂ ਤੁਹਾਨੂੰ ਨਾ ਪੁੱਛਿਆ ਹੋਵੇ ਜਾਂ ਕੋਈ ਐਸੀ ਗੱਲ ਜਿਹੜੀ ਤੁਸੀਂ ਦਰਸ਼ਕਾਂ ਨੂੰ ਕਹਿਣਾ ਚਾਹੁੰਦੇ ਹੋ?
ਨਹੀਂ ਜੀ, ਬਸ ਪੰਜਾਬੀ ਸਿਨੇਮਾ ਨੂੰ ਪਿਆਰ ਕਰੋ ਤਾਂ ਕਿ ਪੰਜਾਬੀ ਸਿਨੇਮਾ ਦੀ ਰਿਸਪੈਕਟ ਵਰਲਡ ਲੈਵਲ ਤੇ ਹੋਏ, ਜਿੱਦਾਂ ਅੱਜ ਸਾਊਥ ਦੀ ਹੋ ਰਹੀ ਹੈ। ਮੈਂ ਚਾਹੁੰਦਾ ਕਿ ਉਹ ਉਸ ਤਰ੍ਹਾਂ ਦਾ ਸਿਨੇਮਾ ਬਣੇ ਕਿ ਆਪਾਂ ਇੱਕ ਰਿਸਪੈਕਟ ਫੀਲ ਕਰੀਏ ਕਿ ਯਾਰ ਚਲੋ ਯਾਰ, ਆਪਣਾ ਵੀ ਸਿਨੇਮਾ ਜਿਹੜਾ ਹੈਗਾ ਨਾ, ਉਹ ਟਾਕਡ ਅਬਾਊਟ ਇਨ ਵਰਲਡ। ਅੱਜ ਦੇਖੋ RRR ਜਾ ਕੇ ਹਾਲੀਵੁੱਡ 'ਚ ਜਾ ਕੇ ਆਸਕਰ ਵੀ ਲੈ ਆਈ ਹੈ, ਤੇ ਆਪਾਂ ਵੀ ਕਦੇ ਆਸਕਰ 'ਚ ਨੋਮੀਨੇਟ ਹੋਈਏ, ਲੈ ਕੇ ਆਈਏ ਕੁਛ।
ਜੀ, ਕੀ ਬਾਤ ਹੈ ਜੀ, ਧੰਨਵਾਦ ਤੁਹਾਡਾ।
Thank you ਜੀ।
ਸੋ ਇਹ ਸੀ ਸਾਡੇ ਨਾਲ ਨਵੀਂ ਪੰਜਾਬੀ ਫਿਲਮ Shinda Shinda No Papa ਦੇ ਡਾਇਰੈਕਟਰ ਅਮਰਪ੍ਰੀਤ ਸਿੰਘ ਛਾਬੜਾ, ਜਿਨ੍ਹਾਂ ਨਾਲ ਗੱਲਬਾਤ ਕੀਤੀ ਹੈ। ਦਿਓ ਇਜਾਜ਼ਤ, ਦੇਖਦੇ ਰਹੋ pro punjab tv।